ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਬਣਾਵਾਂਗੇ। ਇਹਦੇ ਵਿੱਚ ਚਾਹੇ ਤਾਂ ਇੰਨਾ ਕੁ ਗੈਪ ਇੱਕ ਸਿਲਾਈ ਦਾ ਪਾ ਕੇ ਇਵੇਂ ਬਣਾ ਲਓ, ਚਾਹੇ ਇਹ ਨਾਲ ਲੱਗਦੀ ਬੁਣਤੀ ਐਵੇਂ ਬਣਾ ਲਓ, ਇਹ ਤੁਹਾਡੀ ਮਰਜ਼ੀ ਹੈ, ਜਿਵੇਂ ਵੀ ਬੁਣਤੀ ਇੱਕ ਤਰ੍ਹਾਂ ਹੀ ਬਣੂਗੀ। ਕਰਦੇ ਹਾਂ ਸ਼ੁਰੂ। ਦੋ ਪੁੱਠੇ, ਇੱਕ ਆਪਾਂ ਬੁਣਤੀ 'ਚ ਪੁੱਠਾ ਪਾਵਾਂਗੇ, ਦੋ ਸਿੱਧੇ ਨੇ ਬੁਣਤੀ 'ਚ, ਸਿੱਧਿਆਂ ਵਾਲਿਆਂ 'ਚੋਂ ਇੱਕ ਕੁੰਡਾ ਆਪਾਂ ਸਾਈਡ ਤੋਂ ਬੁਣਾਂਗੇ, ਇਹ ਕੁੰਡਾ ਆਪਾਂ ਲਹਿਦਾ ਕੱਢ ਲਾਂਗੇ। ਇਹਨੂੰ ਇਸ ਤਰ੍ਹਾਂ ਵਲ ਪਾ ਕੇ ਦੁਬਾਰੇ ਇਹਨਾਂ ਦੋਨਾਂ ਦਾ ਇੱਕ ਬਣਾ ਲਾਂਗੇ। ਇਹ ਦੋ ਕੁੰਡਿਆਂ ਤੋਂ ਤਿੰਨ ਬਣ ਗਏ। ਇੱਕ ਇਹਨਾਂ ਵਿੱਚ ਆਪਾਂ ਪੁੱਠਾ ਬੁਣਾਂਗੇ, ਦੋ ਸਿੱਧਿਆਂ ਦੇ ਵਿੱਚ ਵਿਚਾਲ ਦੀ ਕੱਢ ਕੇ ਇਹ ਕੁੰਡਾ ਥੋੜ੍ਹਾ ਜਿਹਾ ਢਿੱਲਾ ਹੀ ਰੱਖਣਾ, ਇਹਨਾਂ ਦੋਨਾਂ ਦਾ ਇੱਕ ਬਣਾਵਾਂਗੇ, ਵਲ ਪਾ ਕੇ ਵਿੱਚ ਬਣਾਵਾਂਗੇ ਵੀ। ਫਿਰ ਆਪਾਂ ਇੱਕ ਪੁੱਠਾ ਬੁਣਨਾ, ਫਿਰ ਆਪਾਂ ਇਸੇ ਤਰ੍ਹਾਂ ਹੀ ਬੁਣਾ, ਦੋ ਕੁੰਡਿਆਂ ਤੋਂ ਆਪਾਂ ਤਿੰਨ ਬਣਾਵਾਂਗੇ। ਇਹ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਪੂਰੀ ਕਰਾਂਗੇ। ਪੁੱਠੀ ਸਿਲਾਈ ਉਹ ਤਾਂ ਸਾਰੀ ਸਾਫ਼ ਹੀ ਪੈਣੀ ਆ। ਜਿਹੜਾ ਆਪਾਂ ਇਹ ਕੁੰਡਾ ਬਣਾਇਆ ਸੀ, ਇਹ ਆਪਾਂ ਬਿਨਾਂ ਬੁਣਿਆ ਤਾਰਨਾ, ਬਾਕੀ ਸਾਰੀ ਇਸੇ ਤਰ੍ਹਾਂ ਹੀ ਬੁਣਨੀ ਆ। ਜਿਹੜਾ ਕੁੰਡਾ ਆਪਾਂ ਫਾਲਤੂ ਬਣਾਇਆ ਸੀ, ਉਹ ਆਪਾਂ ਬਿਨਾਂ ਬੁਣਿਆ ਤਾਰਨਾ। ਦੂਜੀ ਸਿਲਾਈ ਆਪਾਂ ਸਿਰੇ ਤੇ ਤਾਂ ਦੋ ਪੁੱਠੇ ਨੇ, ਜਿਹੜਾ ਆਪਾਂ ਵਾਧੂ ਕੁੰਡਾ ਬਣਾਇਆ ਸੀ ਉਹ ਆਪਾਂ ਬਿਨਾਂ ਬੁਣੇ ਹੀ ਤਾਰਨਾ। ਜਿਹੜੇ ਵਿਚਾਲੇ ਸੀ ਦੋ ਸਿੱਧੇ, ਉਹ ਆਪਾਂ ਪੁੱਠੇ ਬੁਣਨੇ ਆ। ਪੁੱਠੇ ਬੁਣਨ ਤੋਂ ਬਾਅਦ ਜਿਹੜਾ ਆਪਣਾ ਫਾਲਤੂ ਕੁੰਡਾ ਸੀ, ਉਹ ਆਪਾਂ ਇਹਦੇ ਵਿੱਚ ਦੀ ਐਵੇਂ ਕੱਢ ਕੇ ਐਵੇਂ ਬਣਾ ਦੇਣਾ। ਜਿਹੜਾ ਪੁੱਠਾ ਸੀ ਉਹ ਪੁੱਠਾ ਹੀ ਬੁਣਨਾ, ਜਿਹੜਾ ਫਾਲਤੂ ਕੁੰਡਾ ਸੀ ਉਹ ਆਪਾਂ ਇਸ ਤਰ੍ਹਾਂ ਤਾਰਾਂਗੇ, ਧਾਗਾ ਮਗਰ ਕਰਕੇ ਫਿਰ ਧਾਗਾ ਅੱਗੇ ਕਰਕੇ ਆਪਾਂ ਦੋਨੇ ਪੁੱਠੇ ਬੁਣਾਂਗੇ। ਪੁੱਠੇ ਬੁਣਨ ਤੋਂ ਬਾਅਦ ਇਹ ਆਪਾਂ ਚੱਕ ਕੇ ਕੁੰਡਾ ਜਿਹੜਾ ਫਾਲਤੂ ਬਣਾਇਆ ਸੀ ਇਵੇਂ ਕੱਢ ਦੇਣਾ। ਬਸ ਇਹ ਸਿਲਾਈ ਸਾਰੀ ਆਪਣੀ ਇਸ ਤਰ੍ਹਾਂ ਹੀ ਪਊਗੀ। ਪੁੱਠੀ ਸਿਲਾਈ ਸਾਫ਼ ਐਂ ਪਊਗੀ। ਇਹ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੌਖਾ, ਦੋ ਸਿਲਾਈਆਂ 'ਚ ਬਣ ਜਾਂਦਾ।